ਲਓ ਜੀ ਮਿੱਤਰੋ, ਰਾਤ ਨੂੰ ਸਾਢੇ ਨੌ ਦਾ ਟਾਈਮ ਹੈ, ਤਾਂ ਆਪਾਂ ਤੁਹਾਨੂੰ ਕੁਦਰਤ ਦਾ ਨਜ਼ਾਰਾ ਵਿਖਾਉਣੇ ਆ। ਕੋਈ ਫਸਲ ਬੀਜਦਾ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਭਰਾ, ਉਹ ਵੀਡੀਓ ਜ਼ਰੂਰ ਵੇਖੇ ਤਾਂ ਕਿ ਉਹਨੂੰ ਪਤਾ ਲੱਗ ਜੇ ਮਿੱਤਰੋ ਵੀ ਵੇਖੋ ਜਾਨਵਰ ਵੀ ਆਪਣਾ ਕਿੰਨਾ ਸਾਥ ਦਿੰਦੇ ਆ। ਆਜੋ ਫਿਰ ਬਣੇ ਰਹੋ ਵੀਡੀਓ ਤੇ ਲਾਸਟ ਤੱਕ ਦੇਖਿਓ। ਲਓ ਵੀ ਮਿੱਤਰੋ, ਰਾਤ ਦੇ ਨਾ ਸਾਢੇ ਨੌ ਵਜੇ ਆ ਤੇ ਪਾਣੀ ਲਾਈ ਜਾਂਦੇ ਸੀ। ਪਾਣੀ ਲਾਉਂਦੇ ਲਾਉਂਦੇ ਨਾ ਤੁਹਾਨੂੰ ਇੱਕ ਕੁਦਰਤ ਦੀ ਬਈ ਵੱਖਰੀ ਚੀਜ਼ ਵਿਖਾਉਣੇ ਆ। ਵੱਖਰੀ ਚੀਜ਼ ਕੀ ਹੈ ਮਿੱਤਰੋ? ਆ ਦੇਖੋ ਤੁਹਾਡੇ ਸਾਹਮਣੇ ਨਾ ਆਹ ਜਾਲਾ ਬਣਾਇਆ ਹੋਇਆ ਮੱਕੜੀ ਨੇ। ਜਾਲਾ ਵੇਖੋ ਵੀ ਕੁਦਰਤ ਨੇ ਨਾ ਕਿੰਨਾ ਸੋਹਣਾ, ਕੁਦਰਤ ਦੇ ਰੱਬ ਦੇ ਜੀ ਨੇ ਕਿੰਨਾ ਸੋਹਣਾ ਕੁਦਰਤ ਨਾਲ ਇਹਨੂੰ ਬੁਣਿਆ। ਚਾਰ ਚੁਫੇਰੋਂ ਮਿੱਤਰੋ ਵੇਖੋ ਕਿਵੇਂ ਗੋਲਾਈ ਲੋਟ ਇਹਨੂੰ ਬੁਣਿਆ ਚੰਗੀ ਤਰ੍ਹਾਂ। ਤਾਂ ਲਓ ਵੀ ਮਿੱਤਰੋ, ਆਪਾਂ ਤੁਹਾਨੂੰ ਕੋਲੇ ਕਰਕੇ ਦਿਖਾਉਣੇ ਆ। ਹਜੇ ਮੱਕੜੀ ਨਾ ਲੱਗੀ ਪਈ ਹੈ ਜਾਲਾ ਬੁਣਨ, ਪਤਾ ਨਹੀਂ ਕਿੰਨਾ ਕੁ ਵੱਡਾ। ਤੇ ਹੁਣ ਮਿੱਤਰੋ ਗੱਲ ਕਰੀਏ ਆਪਾਂ ਵੀ ਝੋਨੇ ਦੇ ਵਿੱਚ ਹੌਪਰ ਕਿੱਥੋਂ ਆਜੂ ਮਿੱਤਰੋ, ਜਦੋਂ ਇਹੋ ਜਿਹੇ ਕੀਟ ਮਿੱਤਰ ਆਪਣਾ ਸਾਥ ਦੇਣ ਝੋਨੇ ਦੇ ਵਿੱਚ। ਆ ਦੇਖੋ ਮਿੱਤਰੋ ਮੱਛਰ ਵੇਖੋ, ਇਹ ਮੱਛਰ ਦੇ ਕੋਲੇ ਗਈ ਮੱਕੜੀ, ਉਹ ਖਾ ਗਈ। ਮੱਕੜੀ ਨੇ ਪਹਿਲਾਂ ਆਪਦਾ ਜਾਲ ਬੁਣਿਆ, ਜਾਲ ਦੇ ਵਿੱਚ ਜਦੋਂ ਸ਼ਿਕਾਰ ਫਸਿਆ ਮੱਛਰ, ਤਾਂ ਬਈ ਮੱਕੜੀ ਉਹਨੂੰ ਫਿਰ ਵੇਖੋ ਕਿਵੇਂ ਹੁਣ ਆਪਦਾ ਭੋਜਨ ਬਣਾ ਕੇ ਖਾਈ ਤੁਰੀ ਆਉਂਦੀ ਆ। ਕਰੋ ਮਿੱਤਰੋ ਚੈੱਕ। ਤਾਂ ਮਿੱਤਰੋ ਜਿਵੇਂ ਡਾਕਟਰ ਸੱਚ ਕਹਿੰਦੇ ਆ ਵੀ ਬਈ ਜਦੋਂ ਜਾਲਾ ਬੁਣ ਬੁਣਿਆ ਜਾਵੇ ਨਾ, ਮੱਕੜੀ ਲੱਗ ਜੇ, ਤਾਂ ਉਦੋਂ ਸਪਰੇਹਾਂ ਦਾ ਕੋਈ ਫਾਇਦਾ ਨਹੀਂ ਹੁੰਦਾ, ਸਪਰੇਅ ਨੁਕਸਾਨ ਹੀ ਕਰੂਗੀ। ਤਰਕੀਟ ਦੋਸਤ ਆ ਉਹ ਦੇਖੋ ਹੁਣ ਇਹ ਵੇਖੋ ਮੱਛਰ ਨੂੰ ਖਾਊਗੀ ਜਿਹੜਾ ਵਿੱਚ ਫਸਿਆ ਸੀ ਇਹਦਾ ਸ਼ਿਕਾਰ। ਕਰੋ ਬਈ ਚੈੱਕ। ਕਿਉਂ ਮਿੱਤਰੋ? ਲਓ ਜੀ ਖਾ ਗਈ। ਜਿਨ੍ਹਾਂ ਨੂੰ ਆਪਾਂ ਮੰਨਦੇ ਨਹੀਂ ਵੀ ਜਿਹੜੇ ਕੀਟ ਦੋਸਤ ਹੁੰਦੇ ਆ ਆਪਣੇ, ਕੀਟ ਕੀੜੇ ਮਕੌੜੇ ਵੀ ਦੋਸਤ ਹੁੰਦੇ ਆ ਝੋਨੇ ਦੇ ਵਿੱਚ, ਜਿਹੜਾ ਕਿ ਆਪਣੀ ਵੀ ਇੰਨੀ ਮਦਦ ਕਰਦੇ ਆ। ਵੇਖੋ ਜਿਹੜਾ ਹੋਪਰ ਵਾਲਾ ਮੱਛਰ ਹੈ ਨਾ ਦੂਜਾ, ਤਾਂ ਸਾਰੇ ਨੂੰ ਬਈ ਜਾਲੇ ਦੇ ਵਿੱਚ ਫਸਾ ਕੇ ਜਾਲ ਦੇ ਆ ਖਾਈ ਜਾਂਦੀ ਆ। ਤਾਂ ਮਿੱਤਰੋ ਤੁਹਾਨੂੰ ਆਪਾਂ ਜਾਲੇ ਦਾ ਕੁਦਰਤ ਦਾ ਨਜ਼ਾਰਾ ਵੇਖਦੇ ਸੀ ਤੇ ਕੁਦਰਤ ਕੁਦਰਤ ਦਾ ਨਜ਼ਾਰਾ ਵੇਖਦੇ ਵੇਖਦੇ ਮਿੱਤਰੋ ਕਿੰਨੀ ਸੋਹਣੀ ਚੀਜ਼ ਬਣ ਗਈ, ਤਾਂ ਜਿਹੜੀ ਆਪਾਂ ਤੁਹਾਨੂੰ ਦਿਖਾਈ। ਤਾਂ ਮਿੱਤਰੋ ਰਾਤ ਦੇ ਸਾਢੇ ਨੌ ਵਜੇ ਸੀ, ਤਾਂ ਵਿਹਲੇ ਸੀ, ਸੋਚਿਆ ਵੀ ਤੁਹਾਡੇ ਜਾਣਕਾਰੀ ਵਾਲੀ ਵੀਡੀਓ ਤਿਆਰ ਕਰ ਦਈਏ, ਹੋਰ ਕਿਸਾਨ ਭਰਾਵਾਂ ਤੱਕ ਜ਼ਰੂਰ ਸਾਂਝੀ ਕਰੋ ਤਾਂ ਕਿ ਉਹ ਕਿਸਾਨ ਭਰਾ ਐਵੇਂ ਖਾ ਫਾਲਤੂ ਖਰਚਾ ਨਾ ਕਰੀ ਜਾਣ। ਜਿਹੜੇ ਇਹ ਕੀੜੇ ਮਕੌੜੇ ਇਹਨਾਂ ਨੂੰ ਮਾਰਨ ਪਿੱਛੇ ਚੰਗੀਆਂ ਦਵਾਈਆਂ ਵਰਤਣ ਮਿੱਤਰੋ, ਕਿ ਜਿਹੜੇ ਕਿ ਇਹ ਬਚਣ ਤੇ ਜਿਹੜੇ ਦੁਸ਼ਮਣ ਕੀੜੇ ਆ ਉਹ ਮਰਨ। ਤਾਂ ਮਿੱਤਰੋ ਉਮੀਦ ਕਰਦਾ ਆਪਣੀ ਜਾਣਕਾਰੀ ਵਾਲੀ ਵੀਡੀਓ ਵਧੀਆ ਲੱਗੀ ਹੋਊ ਤੇ ਇਹਨੂੰ ਬਈ ਗਾਂਹ ਹੋਰ ਕਿਸਾਨ ਭਰਾਵਾਂ ਤੱਕ ਜ਼ਰੂਰ ਸਾਂਝੀ ਕਰ ਦਿਓ ਮਿੱਤਰੋ।